ਹਾਂਜੀ, ਬੋਲੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਇਸ ਬਾਰੇ ਦੱਸ ਦਿਓ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਤੁਸੀਂ ਛੋਟੇ ਜਿਹੇ ਸੱਦੇ ਤੇ ਆਏ ਹੋ। ਅੱਜ ਦੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਰਜਿੰਦਰ ਗੁਪਤਾ ਸਾਹਿਬ ਪਹਿਲਾਂ ਕਮੇਟੀ ਦੇ ਚੇਅਰਮੈਨ ਸੀ, ਉਹ ਉਹਨਾਂ ਨੇ ਰਿਜ਼ਾਈਨ ਕਰਤਾ ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਬਣ ਗਏ। ਉਸ ਤੋਂ ਬਾਅਦ ਹੁਣ ਮਹੇਸ਼ ਮਿੱਤਲ ਜੀ ਕਮੇਟੀ ਦੇ ਚੇਅਰਮੈਨ ਅਪਾਇੰਟ ਕਰ ਦਿੱਤੇ ਗਏ ਹੈ। ਤੇ ਮਹੇਸ਼ ਮਿੱਤਲ ਜੀ ਪਹਿਲਾਂ ਵੀ ਕਮੇਟੀ ਦੇ ਹੋਰ ਮੈਂਬਰਾਂ ਦੇ ਨਾਲ ਇੱਕ ਮੈਂਬਰ ਸੀਗੇ, ਲੁਧਿਆਣਾ ਤੋਂ ਬਿਲੋਂਗ ਕਰਦੇ ਹੈ। ਉਹ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਸੀ, ਤਾਂ ਹੁਣ ਉਹਨਾਂ ਨੂੰ ਚੇਅਰਮੈਨ ਅਪਾਇੰਟ ਕਰਤਾ ਹੈ। ਇੱਕ ਤਾਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਦੂਸਰੀ ਗੱਲ ਇਹ ਸੀ ਕਿ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ, ਬਹੁਤ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਪਿੱਛੋਂ ਸ਼ੁਰੂ ਕਰਿਆ, ਬਲਕਿ ਪਿੱਛੇ ਆਪਾਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ ਕਿ ਪਿੱਛੋਂ ਐਂਟਰੀ ਸ਼ੁਰੂ ਹੋਣੀ ਹੈ। ਬੇਸਿਕਲੀ ਐਂਟਰੀ ਦਾ ਜਿਹੜਾ ਕੰਮ ਸੀਗਾ, ਮਾਤਾ ਦਾ ਮੰਦਿਰ ਦੀ ਐਂਟਰੀ ਹੈ, ਉਹ ਹੁਣ ਉਸ ਨੂੰ ਬੈਕਡੋਰ ਬਣਾ ਦਿੱਤਾ ਗਿਆ ਸੀ, ਲੇਕਿਨ ਉਹ ਫਰੰਟ ਰਹੇਗਾ, ਉੱਥੋਂ ਕੰਮ ਸ਼ੁਰੂ ਹੋਏਗਾ। ਉੱਥੇ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਐਂਟਰੈਂਸ ਉਧਰੋਂ ਹੋਇਆ ਕਰੇਗਾ ਤੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਤੁਹਾਡਾ ਕੋਈ ਵੀ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਹੋ।
ਕਿੰਨਾ ਕੁ ਕੰਮ ਜਿਹੜਾ ਹੈ ਹੁਣ ਤੱਕ ਹੋ ਚੁੱਕਿਆ ਜੀ? ਕਿੰਨਾ ਕੁ ਟਾਈਮ ਲੱਗਣਾ ਲੋਕਾਂ ਨੂੰ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਹੁਣੀ ਉੱਥੇ ਜਾ ਕੇ ਆਏ ਹਾਂ, 280 ਪਾਈਲਸ ਦਾ ਕੰਮ ਹੋਣੀ ਹੈ ਤੇ ਉਸ ਦੇ ਵਿੱਚੋਂ ਕੰਮ ਚੱਲ ਰਿਹਾ ਹੈ ਤੇ ਇੱਕ ਸਾਲ ਦਾ ਟਾਰਗੇਟ ਹੈ, ਇੱਕ ਸਾਲ ਦੇ ਵਿੱਚ ਟੋਟਲ ਡਿਵੈਲਪਮੈਂਟ ਹੋ ਜਾਏਗੀ ਤੇ ਪਟਿਆਲਾ ਨੂੰ ਬਹੁਤ ਭਵਯ ਮੰਦਿਰ ਮਿਲੇਗਾ। ਅਰਾਊਂਡ 75 ਕਰੋੜ ਦਾ ਟੋਟਲ ਪ੍ਰੋਜੈਕਟ ਹੈ। ਸੀਐਮ ਸਾਹਿਬ ਇਸ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ। ਉਹ ਟਾਈਮ ਟੂ ਟਾਈਮ ਸਾਡੇ ਕੋਲ ਕਾਲਸ ਆਉਂਦੀਆਂ ਰਹਿੰਦੀਆਂ, ਕਿਆ ਕੰਮ ਚੱਲ ਰਿਹਾ, ਹਰ ਕਿਸੇ ਨੂੰ ਉਹ ਬਹੁਤ ਅਗਰੈਸਿਵਲੀ ਫੋਲੋ ਕਰ ਰਹੇ ਹੈ, ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਹੈ। ਤੇ ਜੋ ਕੇਜਰੀਵਾਲ ਸਾਹਿਬ ਨੇ, ਸੀਐਮ ਸਾਹਿਬ ਨੇ ਵਾਅਦਾ ਕਰਿਆ ਹੈ ਕਿ ਇੱਕ ਸਾਲ ਦੇ ਵਿੱਚ ਉਹ ਕੰਮ ਪੂਰਾ ਹੋ ਜਾਏ।
ਸਰ, ਆਉਣ ਵਾਲੇ ਸਰਦਾਰ ਜੀ ਨੇ ਨਾ ਅੱਗੇ ਫਰੰਟ ਜਾਂਦੇ ਸੀ।
ਹਾਂਜੀ।
ਤੇ ਹੁਣ ਕਹਿ ਰਹੇ ਹੋ ਇੱਧਰ ਕਿਤਨੇ ਗੇਟ ਬਣਨਗੇ ਟੋਟਲ? ਐਗਜ਼ਿਟ ਵੀ ਬਣੂਗਾ ਕਿ?
ਐਂਟਰੈਂਸ ਤੇ ਐਗਜ਼ਿਟ ਅਲੱਗ ਹੋਏਗਾ, ਮੇਨ ਪਿੱਛੋਂ ਐਂਟਰੀ ਪਿੱਛੋਂ ਸ਼ੁਰੂ ਹੋ ਜਾਏਗੀ ਜੀ।
ਐਗਜ਼ਿਟ ਵੀ ਬੈਕ ਸਾਈਡ?
ਬੈਕ ਸਾਈਡ ਤੋਂ ਹੀ ਹੋਏਗੀ। ਕੋਰੀਡੋਰਸ ਬਣੇਂਗੇ ਜੀ, ਇੱਕ ਸਾਈਡ ਤੋਂ ਐਂਟਰ ਹੋਏਂਗੇ, ਦੂਸਰੀ ਸਾਈਡ ਤੋਂ ਵਾਪਸ ਆ ਜਾਏਂਗੇ। ਹਾਂਜੀ।
ਸਰੋਵਰ ਦੇ ਵਿੱਚ ਪਾਣੀ?
ਸਰੋਵਰ ਦਾ ਪਾਣੀ ਦਾ ਕਨੈਕਸ਼ਨ ਜੁੜ ਚੁੱਕਿਆ ਹੈ, ਲੇਕਿਨ ਪਾਣੀ ਸ਼ੁਰੂ ਉਦੋਂ ਹੋਏਗਾ ਜਦੋਂ ਸਾਰਾ ਡਿਵੈਲਪਮੈਂਟ ਪੂਰਾ ਹੋ ਗਿਆ। ਤੇ ਇਸ ਦੇ ਵਿੱਚ ਸਰੋਵਰ 'ਚ ਲਾਈਟ ਐਂਡ ਸਾਊਂਡ ਸ਼ੋਅ ਚੱਲੇਗਾ। ਜਦੋਂ ਲਾਈਟ ਐਂਡ ਸਾਊਂਡ ਸ਼ੋਅ ਚੱਲੇਗਾ, ਜਿਸ ਤਰ੍ਹਾਂ ਆਪਾਂ ਅੱਛੀ ਜਗ੍ਹਾ ਜਾ ਕੇ ਦੇਖਦੇ ਹਾਂ ਕਿ ਉਸ ਦੇ ਵਿੱਚ ਜਿਹੜੇ ਫਾਊਂਟੇਨਸ ਚੱਲੇਂਗੇ, ਉਸ ਦੇ ਵਿੱਚ ਪਟਿਆਲਾ ਦਾ ਵਿਰਸਾ ਦਿਖਾਇਆ ਜਾਏਗਾ।
ਹੋਰ ਕੋਈ ਨਵੇਂ ਪ੍ਰੋਜੈਕਟ ਵਗੈਰਾ ਜਿਹੜੇ ਮੰਤਰੀ ਤੁਸੀਂ ਕੁਝ ਲੈ ਕੇ ਆ ਰਹੇ ਹੋ?
ਜੀ ਸਰ, ਇਹੀ ਬਹੁਤ ਬੜਾ ਪ੍ਰੋਜੈਕਟ ਹੈ ਜੀ, ਇਹ ਮਾਤਾ ਦੇ ਆਸ਼ੀਰਵਾਦ ਨਾਲ।
ਸਰ, ਰਜਿੰਦਰਾ ਝੀਲ ਦੀ ਗੱਲ ਕਰੀਏ, ਉਹ ਬੜੇ ਲੰਬੇ ਸਮੇਂ ਤੋਂ ਬੰਦ ਹੈ। ਕਈ ਵਾਰ ਵੀ ਆ ਗਿਆ ਸਰਕਾਰਾਂ, ਪ੍ਰੈਸ ਕਾਨਫਰੰਸ ਹੈ ਜੀ, ਅਸੀਂ ਜਲਦੀ ਕਰਾਂਗੇ, ਕਰੋਗੇ ਤੇ
ਸਰ, ਇਸ ਤਰ੍ਹਾਂ ਮੇਰੀ ਬੇਨਤੀ ਹੈ, ਆਪਾਂ ਮੰਦਿਰ ਦੀ ਗੱਲ ਕਰੀਏ ਪਲੀਜ਼, ਅਸੀਂ ਤਾਂ ਮੰਦਿਰ ਦਾ ਹੀ ਉਹ ਕਰ ਰਹੇ, ਉਹਦੀ ਉਹ ਹੈ।
ਜਿੱਥੇ ਗੇਟ ਰੱਖਿਆ, ਤੁਸੀਂ ਕਹਿ ਰਹੇ ਹੋ ਓਪਨ ਹੋਏਗਾ, ਉੱਥੇ ਉਸ ਜਗ੍ਹਾ ਲੈ ਕੇ ਕੋਈ ਪਾਰਕਿੰਗ ਦਾ ਵੀ ਸਿਸਟਮ ਕੀਤਾ?
ਹਾਂ, ਪਾਰਕਿੰਗ ਬਹੁਤ ਵਧੀਆ, ਪਾਰਕਿੰਗ ਤਾਂ ਹੀ ਹੈਗੀ ਹੋਈ ਹੈ ਜੀ।
ਕਿਉਂਕਿ ਹੁਣ ਜਿਵੇਂ
ਪਾਰਕਿੰਗ ਤਾਂ ਇਹੀ ਹੈ ਕਿ
ਪਾਰਕਿੰਗ ਇਹੀ ਵਾਲੀ ਹੈ ਜੀ, ਇੱਥੇ ਤੋਂ ਹਾਰਡਲੀ 200 ਮੀਟਰ ਹੋਏਗਾ।
ਤੇ ਪਾਰਕਿੰਗ ਹੈ। ਹਾਂਜੀ, ਹਾਂ।
ਉੱਥੇ
ਬਾਹਰ ਹੀ ਅਦਰਵਾਈਜ਼ ਖੁੱਲੀ ਤੁਸੀਂ ਜਗ੍ਹਾ ਦੇਖੋ, ਅੱਜ ਅਗਰ ਮਾਲ ਰੋਡ ਤੇ ਹੈ, ਕਿਸੇ ਨੇ ਕਾਰ ਲਗਾਣੀ ਹੋਵੇ ਤਾਂ ਬਹੁਤ ਜ਼ਿਆਦਾ ਦਿੱਕਤ ਹੈ, ਲੇਕਿਨ ਤੁਸੀਂ ਪਿੱਛੇ ਜਾ ਕੇ ਦੇਖੋ, ਖੁੱਲੀ ਜਗ੍ਹਾ ਪਈ ਹੈ।
ਦੁਕਾਨਾਂ ਦੇ ਵਾਸਤੇ ਕੋਈ ਸਪੈਸ਼ਲ ਕੀ ਬੰਦੋਬਸਤ ਕੀਤਾ ਜਾਵੇ? ਦੁਕਾਨਾਂ ਜਿਹੜੀ ਹੈਗੀਆਂ ਤੇ ਫਰੰਟ ਗੇਟ ਉਧਰ ਹੋ ਗਿਆ ਤਾਂ ਦੁਕਾਨਾਂ ਇਸ ਸਾਈਡ?
ਪਿੱਛੇ ਦੁਕਾਨਾਂ ਵੀ ਪਿੱਛੇ ਹੋਏਗੀ।
ਦੁਕਾਨਾਂ ਨਹੀਂ, ਪਿੱਛੇ ਸਾਰਾ ਵੇਟਿੰਗ ਰੂਮ ਆਪਣਾ, ਆਫਿਸ, ਜੁੱਤਾ ਘਰ, ਉਹ ਸਾਰਾ ਬੈਕ ਫੈਸਿਲਿਟੀਜ਼ ਪ੍ਰੋਪਰ ਪੂਰੀ ਜਿਹੜੀ।
ਆਫਿਸ, ਵਾਸ਼ਰੂਮ ਫੈਸਿਲਿਟੀਜ਼ ਜੋ ਹੈ ਬਹੁਤ ਵਧੀਆ ਅਲਟਰਾ ਮਾਡਰਨ ਵਾਸ਼ਰੂਮ ਫੈਸਿਲਿਟੀਜ਼ ਹੋਣਗੀਆਂ।
ਉਧਰੋਂ ਹੋਏਗੀ ਤਾਂ ਫਿਰ ਦੁਕਾਨਦਾਰ ਨੂੰ ਪਹਿਲਾਂ ਇੱਧਰੋਂ ਫਿਰ ਉਹ ਨਹੀਂ ਹੋਏਗਾ
ਮਤਲਬ ਸੰਗਤ ਨੂੰ ਥੋੜਾ ਨਹੀਂ ਆਏਗੀ ਸੰਗਤਾਂ ਨੂੰ।
ਸੰਗਤ
ਜ਼ਿਆਦਾ ਦੂਰ ਹੈ ਹੀ ਨਹੀਂ ਨਾ ਜੀ।
ਪਾਰਕਿੰਗ ਕਰਨੀ ਹੈ, ਕਾਰ ਪਾਰਕਿੰਗ ਕਰਨੀ ਹੈ, ਦੁਕਾਨਾਂ ਨੀਅਰ ਬਾਈ ਹੈ, ਦੁਕਾਨਾਂ ਤੋਂ ਲੈ ਕੇ ਪ੍ਰਸ਼ਾਦ ਉਹ ਜਾ ਸਕਦੇ।
ਲੇਕਿਨ ਜਿਹੜੇ ਰੇਹੜੀ ਫੜੀ ਲੱਗੇ, ਇਹਨਾਂ ਨੂੰ ਜਗ੍ਹਾ ਦਿੱਤੀ ਜਾਊਗੀ ਜਾਂ ਇੱਧਰ ਕਿੱਧਰ?
ਜਾਂ
ਉਹ ਆਉਣ ਵਾਲੇ ਟਾਈਮ ਦੇ ਵਿੱਚ ਕੰਸੀਡਰ ਕਰਿਆ ਜਾਏਗਾ।
ਠੀਕ ਹੈ ਜੀ, thank you.
ਠੀਕ ਹੈ ਜੀ, thank you ਜੀ।
ਹਾਂਜੀ।
ਅਸੀਂ ਸਾਰੇ ਮੈਂਬਰਸ, ਕਾਲੀ ਮਾਤਾ ਮੰਦਿਰ ਕਮੇਟੀ ਦੇ ਮੈਂਬਰ, ਅਸੀਂ ਪਟਿਆਲਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਮਾਤਾ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਕਿ ਪਟਿਆਲਾ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ, ਅਮਨ ਸ਼ਾਂਤੀ ਰਹੇ।
ਇੱਕ ਮਿੰਟ।
ਔਰ ਇੱਕ ਐਜੂਕੇਸ਼ਨ ਦੇ ਲਈ ਵੀ ਅਸੀਂ ਆਉਣ ਵਾਲੇ ਟਾਈਮ 'ਚ, ਜਿੱਦਾਂ ਰਜਿੰਦਰ ਗੁਪਤਾ ਜੀ ਨੇ ਦੱਸਿਆ ਸੀ ਕਿ ਐਜੂਕੇਸ਼ਨ ਤੇ ਵੀ ਕਾਫੀ ਕੰਮ ਕਰਾਂਗੇ, ਤਾਂ ਮਾਤਾ ਦੇ ਚਰਨਾਂ ਦੇ ਵਿੱਚ ਹੈ ਕਿ ਹਰ ਕਿਸੇ ਦੇ ਬੱਚੇ ਪੜ੍ਹੇ, ਐਜੂਕੇਸ਼ਨ ਬੇਸਡ ਆਪਣਾ ਕਰੀਅਰ ਬਣਾਏ। Thank you.
Sir, ਇੱਕ ਹੱਦ ਤੱਕ ਦਾ ਸਵਾਲ ਹੈ, ਜਿਵੇਂ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦੀ ਦੁਕਾਨ ਹੁੰਦੀ ਹੈ ਸਾਈਡ ਤੇ, ਲੇਕਿਨ ਇਹ ਸੰਗਤ ਨੂੰ ਬਹੁਤ ਪਰੇਸ਼ਾਨ ਕਰਦੇ ਨੇ, ਲੋਕ ਧੱਕੇ ਨਾਲ ਫੜ ਕੇ ਲੈ ਕੇ ਜਾਂਦੇ। ਇਸ ਦਾ ਕੋਈ ਬੰਦੋਬਸਤ ਕੀਤਾ ਜਾਏਗਾ?
ਦੇਖੋ, ਮੇਰੀ ਬੇਨਤੀ ਹੈ, ਅੱਜ ਦੀ ਡੇਟ 'ਚ ਸਾਡੀ ਕੰਸਲਟੇਸ਼ਨ ਸਿਰਫ ਮਾਤਾ ਦਾ ਮੰਦਿਰ ਜੋ ਡਿਵੈਲਪ ਕਰਨਾ ਹੈ, ਉਸ 'ਤੇ ਲੱਗੇ ਹੋਏ ਹੈ।
ਇਹ ਡਿਵੈਲਪਮੈਂਟ ਤੋਂ ਬਾਅਦ ਕਈ ਚੀਜ਼ਾਂ ਆਪਣੇ ਆਪ ਸੋਲਵ
ਆਪਣੇ ਆਪ ਸੋਲਵ ਹੋ ਜਾਣਗੇ।
ਕਿੰਨੇ ਦਾ ਬਜਟ ਜਿਹੜਾ ਤੁਸੀਂ ਲੈ ਕੇ ਜਾ ਰਹੇ ਹੋ ਜਿਹੜਾ ਹੈਗਾ?
75 ਕਰੋੜ ਦੇ ਕਰੀਬ ਦਾ ਬਜਟ ਹੈਗਾ ਜੀ।
ਸਰ, ਇਹ ਕਿੰਨਾ ਕੁ ਟਾਈਮ ਲੱਗ ਸਕਦਾ ਜੀ?
ਇੱਕ ਸਾਲ ਦੇ, ਆਉਣ ਵਾਲੇ ਇੱਕ ਸਾਲ ਦੇ ਵਿੱਚ ਕੰਮ ਸਾਡਾ ਟਾਰਗੇਟ ਹੈ, ਪੂਰਾ ਹੋ ਜਾਏ। ਹਾਂਜੀ, thank you.